ਅੱਜ ਸਾਨੂੰ ਉੱਚ ਅਧਿਕਾਰੀਆਂ ਦੀ ਹਦਾਇਤਾਂ ਹੋਈਆਂ ਸੀਗਾ ਕਿ ਇੱਥੇ ਇੱਕ ਸਹਿਜ ਡੀ ਐਡਿਕਸ਼ਨ ਸੈਂਟਰ ਸੀਗਾ ਸਿਵਲ ਹਸਪੀਟਲ ਦੇ ਲਾਗੇ ਅ ਐਸਐਮਓ ਡਾਕਟਰ ਮੈਮ ਐਂਡ ਸਾਈਕੀਆਟ੍ਰਿਸਟ ਮੈਮ ਸਿਵਲ ਪ੍ਰਸ਼ਾਸਨ ਵੱਲੋਂ ਇੱਕ ਗੱਠ ਟੀਮ ਗਠਿਤ ਕੀਤੀ ਗਈ ਸੀ ਉਹਨਾਂ ਦੀ ਇਹ ਡਿਊਟੀ ਲੱਗੀ ਸੀ ਕਿ ਇਸ ਨੂੰ ਮੁਸਿਲ ਕੀਤਾ ਜਾਵੇ ਫਿਲ ਸੀਜ਼ ਕਰਨ ਦਾ ਸੀ ਫੀਲ ਕਰਨ ਦਾ ਕਾਰਨ ਕੋਈ ਸਾਹਮਣੇ ਆਇਆ ਤਾਂ ਨਹੀਂ ਫਿਲਹਾਲ ਤਾਂ ਸਾਨੂੰ ਉੱਚ ਅਧਿਕਾਰੀਆਂ ਵੱਲੋਂ ਫੈਸਲਾ ਹੁਕਮ ਆਇਆ ਹੈ ਸੀਗਾ ਕਿ ਇਹਨੂੰ ਮੁਸਿਲ ਕੀਤਾ ਜਾਵੇ ਬਾਕੀ ਹਲੇ ਜਾਂਚ ਦਾ ਵਿਚਾਰ ਹੈ ਪ੍ਰਭਾਵ ਤੋਂ ਸੀ ਕਰਨ ਦਾ ਹੁਕਮ ਪ੍ਰਾਪਤ ਹੋਇਆ ਹੈ ਇਹਦੇ ਵਿੱਚ ਸਾਡੀ ਇੱਕ ਟੀਮ ਬਣੀ ਹੈ ਉਸ ਟੀਮ ਦੇ ਵਿੱਚ ਸ਼੍ਰੀ ਬਲਜਿੰਦਰ ਸਿੰਘ ਤਹਿਸੀਲਦਾਰ ਫਗਵਾੜਾ ਸ਼ਾਮਲ ਹਨ ਖੀਰੀਪਾਟ ਪੁਸ਼ੇ ਦੀ ਡੀਐਸਪੀ ਫਗਵਾੜਾ ਡਾਕਟਰ ਸੰਜੀਵ ਲੋਚਨ ਸੈਕਟਰੀਸ ਐਸਟੀਐਚ ਫਗਵਾੜਾ ਸ਼੍ਰੀਮਤੀ ਸ਼੍ਰੀਮਤੀ ਉਰਮਿਲਾ ਕੁਮਾਰੀ ਫਾਰਮੇਸੀ ਅਫਸਰ ਐਸਟੀਐਚ ਫਗਵਾੜਾ ਤੇ ਸ਼੍ਰੀਮਤੀ ਸੁਖਿੰਦਰ ਕੌਰ ਕਾਸਲਰ O O ای ٹی ਐਸਟੀਐਚ ਫਗਵਾੜਾ ਸ਼ਾਮਲ ਹਨ ਮੈਮ ਇਹਨੂੰ ਸੀਲ ਕਰਦਣ ਤੇ ਆ ਵੀਰਾਂ ਹਾਂਜੀ ਪਰੰਸੀਲ ਕਰਨਾ ਹੈ ਕਾਰ ਨਸੀਲ ਹੁੰਦਾ ਜੀ ਇਹ ਸਾਨੂੰ ਤਾਂ ਉਪਰੋਂ ਦੀ ਆਰਡਰ ਆਇਆ ਉਹ ਕੀ ਮਤਲਬ ਕੀ ਕਾਰਨ ਮਤਲਬ ਸਮਝਾਇਆ ਹੋਣਾ ਇਸ ਦੇ ਵਿੱਚ ਦੇਖੋ ਇਹ ਜਿਹੜੀਆਂ ਹਾਈ ਅਥਾਰਟिटीज ਉਹਨਾਂ ਨੂੰ ਪਤਾ ਹੈ ਇਸ ਦੇ ਵਿੱਚ ਇੱਕ ਪ੍ਰੋਪਰ ਲੈਟਰ ਇਸ਼ੂ ਹੋਈ ਸੀ ਡੀ ਐਚ ਐਸ ਵੱਲੋਂ ਕਾ ਸੋ ਉਸੇ ਅਕੋਰਡਿੰਗਲੀ ਅਸੀਂ ਇਹਨਾਂ ਨੇ ਕਹਿ ਕੇ ਇਸ ਨੂੰ ਸੀਲ ਕਰ ਇੱਕ ਕਿੰਨੇ ਸਮੇਂ ਲਈ ਇਸ ਲਈ ਕੀਤਾ ਕੁਝ ਸਾਹਮਣੇ ਹੈ ਇਸ ਦੇ ਬਾਰੇ ਅਸੀਂ ਕੁਝ ਨਹੀਂ ਅੱਛਾ ਜੀ ਤੇ ਮੈਂ ਜਿਹੜੀਆਂ ਇੱਥੇ ਗੋਲੀਆਂ ਖਾਣਾਂ ਦੇ ਵਿਅਕਤੀ ਉਹ ਦਵਾਈ ਕਿੱਥੋਂ ਖਾਣਗੇ ਹੁਣ ਉਹ ਸਿਵਲ ਹਸਪੀਟਲ ਪਗਵਾੜਾ ਦੇ ਵਿੱਚ ਸ਼ਿਫਟ ਹੋ ਜਾਏਗਾ ਇਹ ਜਿਹੜੀ ਗੋਲੀ ਵੇਚਦੇ ਆ ਕਿੰਨੇ ਦੀ ਵੇਚਦੇ ਸਾਹਮਣੇ ਨੇ ਇਸੇ ਬਾਰੇ ਸਮਝਾਉਣਾ ਪਤਾ ਅਸੀਂ ਇੱਥੇ ਸਾਰਾ ਅਕਾਊਂਟਿੰਗ ਵਗੈਰਾ ਕਰਕੇ ਜੋ ਵੀ ਸਟਾਕ ਵਗੈਰਾ ਸਾਰਾ ਚੈੱਕ ਕੀਤਾ ਹੈ ਨਾ ਕਿ ਸਟਾਕ ਚ ਕੀ ਆਇਆ ਜੀ ਇਹ ਤਾਂ ਸਟਾਕ ਤਾਂ ਫਿਲਹਾਲ ਤੱਕ ਸਾਨੂੰ ਠੀਕ ਹੀ ਮਿਲਿਆ ਜੋ ਇਹਨਾਂ ਦੇ ਰਜਿਸਟਰ ਨਾਲ ਉਹਦੇ ਵਿੱਚ ਮੈਮ ਸੀਲ ਕਰਨ ਦਾ ਕਾਰਨ ਦੇਖੋ ਜੋ ਸਾਨੂੰ ਬਰੋ ਆਰਡਰ ਹੋਏ ਹੈ ਸੀ ਉਹਦੇ ਅਕੋਰਡਿੰਗ ਹੀ ਚੱਲ ਰਹਾ ਹੈ ਕਿ ਕਿੰਨੇ ਸਮੇਂ ਤੋਂ ਚੱਲਦਾ ਆਉਂਦਾ ਪਿਆ ਮੈਮ ਇਹ ਕਿਨੇ ਸਮੇ ਤੋਂ ਡਾਕਟਰ ਸੰਜੀਵ ਲੋਚਨ ਇਥੇ ਹਰ ਮਹੀਨੇ ਚੈਕਿੰਗ ਹੁੰਦੀ ਹੈਗੀ ਐ ਸਰਜਰੀ ਰੂਟੀਨ ਚੈਕਿੰਗ ਹੈ ਜੀ ਸੋ 5 ਸਾਲ ਤੋਂ ਇਹ ਚੱਲ ਰਿਹਾ ਸੰਨ 5 ਸਾਲ ਤੋਂ ਚੱਲਦਾ ਹੈ ਤੇ ਆਰਡਰ ਕਦੋਂ ਹੋਇਆ ਸੀਲ ਕਰਨ ਦੇ ਜੀ ਕੱਲ ਕੱਲ ਆਰਡਰ ਹੋਇਆ ਹਾਂ ਜੀ